ਹਾਂ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਹਰਜਿੰਦਰ ਸਿੰਘ ਸੰਧੂ ਤੋਂ ਹਲਵਾਈ ਸਾਹਿਬ ਜੀ, ਕੀ ਨਾਮ ਹੈ, ਹਰਭਜਨ ਸਿੰਘ ਨੌਲ ਸਿੰਘ ਖੇੜੀ ਤੋਂ ਇੱਥੇ ਪਹੁੰਚੇ ਨੇ ਹਜ਼ੂਰ ਸਾਹਿਬ।
ਹਰਭਜਨ ਸਿੰਘ ਭੋਲਾ,
ਹਰਭਜਨ ਸਿੰਘ ਜੀ ਭੋਲਾ ਜੀ, ਲਖਵਿੰਦਰ ਸਿੰਘ ਜੀ, ਇੱਕ ਪਿੰਡ ਤੋਂ ਜੀ,
ਲਖਵਿੰਦਰ ਸਿੰਘ ਸੰਧੂਆਂ ਤੋਂ ਹੀ, ਸੰਧੂ ਉਧਰ ਮੁੰਡਾ ਹਰਜੀਤ ਸਿੰਘ ਸੰਧੂਆਂ, ਉਹਦਾ ਸੁਖਦੀਪ ਸਿੰਘ ਸੰਧੂ।
ਆਵੇ ਪਿੰਡ ਹਰਜੀਤ ਸਿੰਘ ਜੀ, ਸਤਵੀਰ ਸਿੰਘ ਸੰਧੂ ਤੇ ਆਏ, ਇਹਨੂੰ ਜੀ ਆਇਆਂ, ਧੰਨਵਾਦ। ਦਾਸ ਨੂੰ ਅੱਜ ਪੰਜਵਾਂ ਦਿਨ ਸੇਵਾ ਕਰਦੇ ਹੋਏ ਇਸ ਮੈਡੀਕਲ ਸੇਵਾ ਦੀ, ਤੇ ਸਾਡੇ ਹਰਜਿੰਦਰ ਸਿੰਘ ਜੀ ਸੰਧੂ ਵਾਲੇ ਸੋਸਾਇਟੀ ਬਾਰੇ ਦੱਸਣਗੇ, ਸਾਡੇ ਬਾਰੇ ਵਿਚਾਰ, ਆਪਣੇ ਵਿਚਾਰ ਸਾਂਝੇ ਕਰਨਗੇ ਸਰਦਾਰ ਹਰਜਿੰਦਰ ਸਿੰਘ ਜੀ। ਕੈਮਰਾ ਇੱਧਰ ਰੱਖਿਓ ਜੀ।
ਇਹ ਇਹ ਸੁਸਾਇਟੀ ਦੇ ਪ੍ਰਧਾਨ ਹੈ ਜੀ ਸਰਦਾਰ ਸਤਨਾਮ ਸਿੰਘ ਜੀ। ਇੱਕ ਇਹ ਉਹਦੇ ਆਪਣੇ ਜਿਹੜੀ ਸੰਖਿਆ ਕਰਾ ਕੇ ਆਏ ਬੱਚਿਆਂ ਨੂੰ, ਜਿਹੜੀ ਗੁਰਬਾਣੀ ਦੀ ਸੰਖਿਆ ਕਰਾਉਂਦੇ ਆ, ਉਹ ਕਰਾਉਂਦੇ ਆ, ਇਹ ਮਤਲਬ ਪੜ੍ਹਨਾ ਸਿਖਾਉਂਦੇ ਆ ਵੀ ਕਿਵੇਂ ਸਿਖਾਉਂਦੇ ਆ। ਉਹ ਤੋਂ ਬਾਅਦ ਉਹ ਡਾਕਟਰ ਰਾਜਪਾਲ ਸਿੰਘ ਜੀ ਚੌਧਰੀ, ਉਹ ਸਾਡੇ ਚਮਕੌਰ ਸਾਹਿਬ ਡਾਕਟਰ ਹੈ ਤੇ ਉਹ ਪ੍ਰਧਾਨ ਹੈ ਉਹਦੇ ਜੀ। ਇਹ ਆ ਗੁੱਡੀ ਚੰਡੀਗੜ੍ਹ ਤੋਂ, ਉਹਦੀ ਮੀਤ ਪ੍ਰਧਾਨ ਹੈ। ਬਾਕੀ ਇਹ ਤੋਂ ਇਲਾਵਾ ਇਹਨਾਂ ਦਾ ਮੁੰਡਾ ਚਮਕੌਰ ਸਾਹਿਬ ਹਸਪਤਾਲ ਦੇ ਵਿੱਚ ਉੱਥੇ ਐਮ ਬੀ ਬੀ ਐਸ doctor ਹੈ, ਸਰਕਾਰੀ ਡਾਕਟਰ ਹੈ ਜੀ, ਜਿਹਨੂੰ ਆਪਾਂ ਸਰਕਾਰੀ ਹਸਪਤਾਲ 'ਚ।
ਸਰਕਾਰੀ
ਉਹ ਤੋਂ ਬਾਅਦ ਉਹਦੀ ਅਨੰਦਪੁਰ ਸਾਹਿਬ ਵੀ ਡਿਊਟੀ ਹੁੰਦੀ ਹੈ, ਉਹਦੀ ਡਿਊਟੀ ਚਮਕੌਰ ਸਾਹਿਬ ਵੀ ਹੁੰਦੀ ਹੈ, ਉਹਦੀ ਡਿਊਟੀ ਰੋਪੜ ਵੀ ਹੁੰਦੀ ਹੈ।
ਹਰਮਨਜੋਤ ਸਿੰਘ ਨੇ
ਉਹ ਤਾਂ ਮੈਨੂੰ ਯਾਦ ਹੈ ਜੀ, ਉਹਦਾ ਡਾਕਟਰ ਹਰਮਨਜੀਤ ਜੋਤ ਸਿੰਘ ਐਮ ਬੀ ਬੀ ਐਸ, ਹਲੇ ਐਮ ਬੀ ਬੀ ਐਸ ਆ ਉਹ। ਉਹ ਤੋਂ ਇਲਾਵਾ ਇਹਨਾਂ ਦੇ ਘਰ ਦੇ ਬੀਬੀ ਪਰਮਜੀਤ ਕੌਰ, ਪਰਮਜੀਤ ਕੌਰ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨੌਕਰੀ ਕਰਦੇ ਆ।
ਹਾਂਜੀ,
ਉਹ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ ਉਹਦੀ ਡਿਊਟੀ ਹੁੰਦੀ ਹੈ।
ਮੇਰੀ ਵੀ ਖੰਡ ਪਾਠੀ ਸਿੰਘ ਹੈ ਜੀ, ਮੈਂ ਵੀ ਇੱਥੇ।
ਇਹ ਉੱਥੇ ਅਖੰਡ ਪਾਠੀ ਸਿੰਘ ਹੈ, ਇਹ ਉਹ ਸ਼੍ਰੋਮਣੀ ਕਮੇਟੀ 'ਚ ਨੌਕਰੀ ਕਰਦੀ ਹੈ। ਇਹਨਾਂ ਦੀ ਐਡੀ ਬੜੀ ਸ਼ਾਬਾਸ਼ ਹੈ, ਇਹਨਾਂ ਦੋਹਾਂ ਨੇ ਜੀਆਂ ਨੇ ਮਿਹਨਤ ਕਰਕੇ ਮੁੰਡਾ ਐਮ ਬੀ ਬੀ ਐਸ doctor ਬਣਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਮਤਲਬ ਦੇਸੀ ਦਵਾਈਆਂ ਵੇਚਦੇ ਨੇ।